ਸਰਦੀਆਂ ਦੇ ਵਿੱਚ ਜਿਹੜੀ ਇਸ ਚੀਜ਼ ਦੀ ਕਾਸ਼ਤ ਕੀਤੀ ਜਾ ਸਕਦੀ ਹੈਗੀ, ਇਹ ਹੈਗੀ ਗੀ ਅਲਸੀ। ਅਲਸੀ ਨੂੰ ਜਿਹੜਾ ਇਸ ਤਰ੍ਹਾਂ ਮੋਟੀਆਂ ਵੱਟਾਂ ਬਣਾ ਕੇ ਆਪਾਂ ਲਾਉਣੇ ਹੈਗੇ, ਅਤੇ ਲਾਉਣ ਦੇ ਸਮੇਂ ਦੀ ਗੱਲ ਕਰੀਏ ਤਾਂ ਅਕਤੂਬਰ ਦੇ ਮਹੀਨੇ ਦੇ ਵਿੱਚ ਜਿਹੜੀ ਇਹ ਲਾਈ ਜਾਂਦੀ ਹੈ। ਪਹਿਲੇ ਹਫ਼ਤੇ ਤੋਂ ਲੈ ਕੇ ਆਖਰੀ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਇਹਨੂੰ ਜਿਹੜਾ ਲਾ ਸਕਦੇ ਹੋਗੇ। ਸਹੀ ਸਮੇਂ 'ਤੇ ਲੱਗੀ ਹੋਈ ਫਸਲ ਹੀ ਅਲਸੀ ਦੀ ਚੰਗਾ ਝਾੜ ਦਿੰਦੀ ਹੈਗੀ, ਅਤੇ ਇਸ ਨੂੰ ਜ਼ਿਆਦਾ ਸੰਘਣਾ ਆਪਾਂ ਜੇ ਲਾਉਣੇ ਆ ਤਾਂ ਜਿਹੜਾ ਘੱਟ ਜਿਹੜਾ ਇਹਦੇ ਉੱਪਰ ਫਲ ਆਉਂਦਾ ਗਾ। ਫੁੱਲ ਇਹਦੇ 'ਤੇ ਬਾਕਮਾਲ ਆਉਂਦੇ ਨੇਗੇ। ਆਉਣ ਵਾਲੇ ਕੁਛ ਜਿਹੜੇ ਦਿਨਾਂ ਦੇ ਵਿੱਚ ਕਹਿ ਲਈਏ ਜਾਂ ਇੱਕ ਡੇਢ ਮਹੀਨੇ ਦੇ ਵਿੱਚ ਕਹਿ ਲਈਏ, ਖੇਤ ਨੂੰ ਬਿਲਕੁਲ ਫੁੱਲਾਂ ਦੇ ਨਾਲ ਜਿਹੜਾ ਇਹ ਫਸਲ ਭਰ ਦੂਗੀ। ਇਹ ਚੀਜ਼ਾਂ ਜਿਹੜੀਆਂ ਆਪਾਂ ਲਗਾਤਾਰ ਇਹਨਾਂ ਤੋਂ ਦੂਰ ਹੋ ਰਹੇ ਹਾਂ, ਬਾਜ਼ਾਰ ਤੋਂ ਲੈ ਕੇ ਆਪਾਂ ਬਿਲਕੁਲ ਖਾ ਨਹੀਂ ਰਹੇ, ਅਤੇ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਇਹ ਵੀ ਨਹੀਂ ਪਤਾ ਕਿ ਆਪਾਂ ਨੂੰ ਪਿਓਰ ਚੀਜ਼ ਮਿਲ ਰਹੀ ਹੈ ਜਾਂ ਨਹੀਂ। ਪਿਓਰ ਦਾ ਮਤਲਬ ਇਹ ਨਹੀਂ ਕਿ ਚੀਜ਼ ਦੇਖਣ ਨੂੰ ਆਪਾਂ ਨੂੰ ਸੋਹਣੀ ਲੱਗ ਰਹੀ ਹੈ ਤਾਂ ਪਿਓਰ ਹੋਊਗੀ, ਕਿਉਂਕਿ ਜਿਹੜੇ ਕੈਮੀਕਲ ਖੇਤੀ ਦੇ ਵਿੱਚ ਵਰਤੇ ਜਾ ਰਹੇ ਨੇਗੇ ਉਹ ਇੰਨਾ ਕੁ ਨੁਕਸਾਨ ਕਰਦੇ ਨੇਗੇ ਕਈ ਵਾਰੀ, ਕਿਉਂਕਿ ਉਹਨਾਂ ਨੂੰ ਆਪਾਂ ਲੋੜ ਤੋਂ ਵੱਧ ਵਰਤ ਲੈਂਦੇ ਹਾਂ ਅਤੇ ਉਹ ਸਰੀਰ ਦੇ ਵਿੱਚ ਆਪਣੇ ਜਿਹੜੇ ਟਰੇਸ ਛੱਡ ਜਾਂਦੇ ਨੇ ਅਤੇ ਉਹ ਆਪਾਂ ਨੂੰ ਬਾਅਦ ਦੇ ਵਿੱਚ ਸਰੀਰ ਦੇ ਵਿੱਚ ਭਿਆਨਕ ਬਿਮਾਰੀਆਂ ਦੇ ਰੂਪ ਦੇ ਵਿੱਚ ਦਿਖਦੇ ਨੇ।